ਸ਼ੁਕਲਾ ਜੀ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ। ਔਰ ਸੀਆਈਏ ਦੀ ਜਿਹੜੀ ਟੀਮ ਆ, ਉਹ ਜਿਹੜੀ ਉਹ ਜਾਂਚ ਕਰ ਰਹੀ ਆ। ਔਰ ਵੀਡੀਓ ਜਿਹੜੀ ਆ ਕਿ ਉਹ ਵੀ ਮੈਂ ਉਹਨਾਂ ਤੱਕ ਪਹੁੰਚਦੀ ਕਰਤੀ ਆ ਆਪਦੇ ਸੋਰਸ ਮੁਤਾਬਕ ਕਢਾ ਕੇ ਕਿ ਮੇਰੀ ਗੱਡੀ ਦੇ ਮਗਰ ਜਿਹੜੀ ਵਾਈਟ ਕਲਰ ਦੀ ਕਰੇਟਾ ਗੱਡੀ ਉਹ ਉਹਦੇ ਤੇ ਸੀ।
ਜੀ ਰਾਜੀ, ਉਹ ਤਸਵੀਰ ਅਸੀਂ ਜ਼ਰੂਰ ਦੇਖ ਰਹੇ ਹਾਂ, ਸੀਸੀਟੀਵੀ ਦੇ ਵਿੱਚ ਕਵਰੇਜ ਹੋਈ ਆ ਉਹ ਸਾਰੀ ਚੀਜ਼, ਕਰੇਟਾ ਤੇ ਤੁਹਾਡੀ ਗੱਡੀ ਨੋਵਾ। ਕੀ ਕੋਈ ਨੰਬਰ ਨੋਟ ਕੀਤਾ ਕਰੇਟਾ ਗੱਡੀ ਜਿਹੜੀ ਸੀ, ਜਾਂ ਤੁਹਾਨੂੰ ਕੋਈ ਸ਼ੱਕ ਹੋਵੇ ਕਿਸੇ ਵਿਅਕਤੀ ਤੇ ਜੋ ਗੱਡੀ 'ਚ ਸਵਾਰ ਹੋਵੇ? ਦੁਬਾਰਾ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਕੁਲਬੀਰ ਜੀ ਦੇ ਨਾਲ, ਨੈਟਵਰਕ ਕਰਕੇ ਕਿਤੇ ਨਾ ਕਿਤੇ ਸੰਪਰਕ ਟੁੱਟਿਆ ਆ, ਦੁਬਾਰਾ ਕੋਸ਼ਿਸ਼ ਜ਼ਰੂਰ ਕਰਾਂਗੇ। ਕੋਈ ਹੋਵੇ ਪੰਜਾਬ ਦਾ। ਜੀ ਜੀਰਾ ਜੀ, ਮੇਰੀ ਆਵਾਜ਼ ਆ ਰਹੀ ਤੁਹਾਨੂੰ? ਨੈਟਵਰਕ ਇਸ਼ੂ ਕਰਕੇ, ਤਕਨੀਕੀ ਖਰਾਬੀ ਕਰਕੇ ਸੰਪਰਕ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਦੁਬਾਰਾ ਕੋਸ਼ਿਸ਼ ਕਰਾਂਗੇ। ਹਾਂਜੀ ਜੀਰਾ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ? ਉਹਨਾਂ ਤੇ ਕੋਈ ਸ਼ੱਕ ਹੋਵੇ ਤੁਹਾਨੂੰ, ਕੋਈ ਪਹਿਚਾਣ ਹੋਈ ਹੋਵੇ ਜਾਂ ਨੰਬਰ ਕੋਈ ਗੱਡੀ ਦਾ ਪੰਜਾਬ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਹੋਰ ਸੂਬੇ ਨਾਲ?
ਮੈਂ ਤਾਂ ਇਹ ਤਾਂ ਹੁਣ ਪੰਜਾਬ ਪੁਲਿਸ ਲੱਗੀ ਹੋਈ ਹੈ, ਉਹਨਾਂ ਨੂੰ ਮੈਂ ਕਿਹਾ, ਪਰ ਬੜੀ ਨਲਾਇਕੀ ਵਾਲੀ ਗੱਲ ਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਗੱਡੀ ਕਿੱਧਰ ਗਾਇਬ ਹੋ ਗਈ।
ਜੀ।
ਸਾਡੇ ਪਹਿਲਾਂ ਵੀ ਜੀਰੇ ਅੱਜ ਤੋਂ 10 ਦਿਨ ਪਹਿਲਾਂ, ਅੱਜ ਵੀ ਉਹ ਮੁੰਡੇ ਦਾ ਭੋਗ ਸੀਗਾ, ਉਹਨਾਂ ਦੇ ਪਰਿਵਾਰ ਨੇ ਵੀ ਦੱਸਿਆ ਕਿ ਕੱਲ 5 ਵਜੇ ਦੀ ਕਰੇਟਾ ਤੇ ਇੱਕ ਤਿੰਨ ਗੱਡੀਆਂ ਜਿਹੜੀਆਂ ਨੇ, ਇੱਕ ਸਵਿਫਟ ਤੇ ਇੱਕ ਹੋਰ ਗੱਡੀ, ਕਿ ਉਹ ਕੱਲ ਦੀ ਜਿਹੜੀ ਉਹ ਜੀਰੇ ਦੇ ਵਿੱਚ ਘੁੰਮ ਰਹੀ ਸੀ। ਔਰ ਜਿਹੜੀ ਮੇਰੇ ਮਗਰ ਸੀ, ਇਹ ਵੀ ਵਾਈਟ ਕਲਰ ਦੀ ਕਰੇਟਾ ਗੱਡੀ ਸੀ।
ਜੀ।
ਅਜੇ ਤੱਕ ਉਹ ਮੁੰਡੇ ਦਾ ਕਤਲ ਹੋਇਆ, ਇੱਕ ਵੀ ਦੋਸ਼ੀ ਨਹੀਂ ਫੜਿਆ ਗਿਆ ਗਾ।
ਠੀਕ ਹੈ।
ਹਾਂ, ਕਿਉਂਕਿ ਲਾਅ ਐਂਡ ਆਰਡਰ ਦੇ ਤਾਂ ਬਹੁਤ ਬੁਰੇ ਹਾਲਾਤ ਨੇ ਸਾਡੇ ਏਰੀਏ 'ਚ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਮੈਨੂੰ ਲੋਕਾਂ ਤੋਂ ਪਤਾ ਲੱਗੀ ਕਿ ਇੱਕ ਚੌਂਕੀ ਆ ਕੁੱਲਗੜ੍ਹੀ, ਜਿੱਥੇ ਘਟਨਾ ਵਾਪਰੀ ਹੈ।
ਜੀ।
ਉਹ ਚੌਂਕੀ ਨੂੰ ਜਿੰਦਰਾ ਲਾ ਦਿੱਤਾ ਗਿਆ ਹੈ। ਉਥੋਂ ਚੌਂਕੀ ਜਿਹੜੀ ਉਹ ਚੁੱਕ ਕੇ ਲੈ ਗਏ ਔਰ ਉਹ ਜਿਹੜੀ ਚੌਂਕੀ ਦੀ ਜਗ੍ਹਾ ਇੱਕ ਥਾਣਾ ਜਿਹੜਾ ਪਹਿਲਾਂ ਆਲਰੇਡੀ ਚੱਲਦਾ ਪਿਆ ਸੀਗਾ।
ਠੀਕ ਹੈ।
ਉੱਥੇ ਕੋਈ ਚੌਂਕੀ 'ਚ ਮੁਲਾਜ਼ਮ ਨਹੀਂ ਔਰ ਲੋਕ ਕਹਿੰਦੇ ਕਿ ਸਭ ਤੋਂ ਵੱਧ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਇੱਥੇ ਹੁੰਦੀਆਂ ਨੇ।
ਜੀ ਜੀਰਾ ਜੀ, ਕੋਈ ਤੁਹਾਨੂੰ ਧਮਕੀ ਆਈ ਹੋਵੇ ਇਸ ਮੌਕੇ, ਕੋਈ ਕਾਲ ਜਾਂ ਕੋਈ ਮੈਸੇਜ ਕੋਈ ਹੋਰ?
ਮੈਨੂੰ ਹੁਣ ਕੋਈ ਨਹੀਂ ਜੀ, ਇਸ ਤੋਂ ਪਹਿਲਾਂ ਮੈਨੂੰ ਜ਼ਰੂਰ ਆਈ ਜਦੋਂ ਇਲੈਕਸ਼ਨ ਚੱਲਦੇ ਸੀ।
ਜੀ।
ਤੇ ਉਦੋਂ ਮੈਨੂੰ ਅਰਸ਼ ਡੱਲੇ ਵੱਲੋਂ ਕਾਲ ਆਈ ਕਿ ਤੁਸੀਂ ਮੱਲਾਂ ਵਾਲੇ ਨਹੀਂ ਜਾਣਾਗਾ।
ਠੀਕ ਹੈ, ਠੀਕ ਹੈ। ਸੋ ਅਰਸ਼ ਡੱਲਾ ਵੱਲੋਂ ਕਾਲ ਕੀਤੀ ਗਈ ਹੈ। ਕੁਲਬੀਰ ਸਿੰਘ ਜੀਰਾ ਦਾ ਕਹਿਣਾ ਹੈ ਕਿ ਪਹਿਲਾਂ ਇਲੈਕਸ਼ਨ ਦੌਰਾਨ ਜ਼ਰੂਰ ਮੈਨੂੰ ਧਮਕੀ ਆਈ, ਜਦੋਂ ਲੋਕ ਸਭਾ ਚੋਣਾਂ ਚੱਲ ਰਹੀਆਂ ਸੀ, ਕਿ ਉਸ ਨੂੰ ਲੈ ਕੇ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ ਨੇ। ਫਿਲਹਾਲ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਫੋਨ ਜਾਂ ਧਮਕੀ ਨਹੀਂ ਆਈ ਆ।
ਸੋ ਕੁਲਬੀਰ ਜ਼ੀਰਾ, ਇਸ ਵਕਤ ਵੱਡਾ ਬਿਆਨ ਜਿਹੜਾ ਕੁਲਬੀਰ ਜ਼ੀਰਾ ਦਾ ਸਾਹਮਣੇ ਆਇਆ। ਤਕਨੀਕੀ ਖਰਾਬੀ ਕਰਕੇ ਸੰਪਰਕ ਟੁੱਟਿਆ ਹੈ, ਦੁਬਾਰਾ ਕੋਸ਼ਿਸ਼ ਕਰਦੇ ਹਾਂ ਸੰਪਰਕ ਕਰਨ ਦੇ ਲਈ। ਤਾਂ ਕੁਲਬੀਰ ਜ਼ੀਰਾ ਜੋ ਆਪਣੀ ਗੱਡੀ ਦੇ ਵਿੱਚ ਸਵਾਰ ਸੀ, ਆਪਣੇ ਰਿਹਾਇਸ਼ ਤੇ ਜਾ ਰਹੇ ਸੀ, ਤਾਂ ਉਸ ਮੌਕੇ ਉਹਨਾਂ ਦੱਸਣਾ ਕਿ ਸਾਂਦੇ ਹਾਸ਼ਮ ਪਿੰਡ ਦੇ ਕੋਲ ਜਦੋਂ ਉਹਨਾਂ ਦਾ ਪਿੱਛਾ ਕਰਨਾ ਗੱਡੀ ਨੇ ਸ਼ੁਰੂ ਕੀਤਾ ਤੇ ਕੁਲਗੜੀ ਇੱਕ ਜਿਹੜਾ ਪਿੰਡ ਹੈ, ਉੱਥੇ ਉਹਨਾਂ ਦੇ ਗੱਡੀ ਵੱਲ ਫਾਇਰ ਕੀਤੇ ਗਏ। ਪਹਿਲਾਂ ਦੋ ਫਾਇਰ ਕੀਤੇ ਜਾਂਦੇ ਨੇ, ਫਿਰ ਚਾਰ ਫਾਇਰ ਉਸ ਤੋਂ ਬਾਅਦ ਹੋਰ ਕੀਤੇ ਜਾਂਦੇ ਨੇ। ਟੋਟਲ 6 ਫਾਇਰ ਕੀਤੇ ਜਾਂਦੇ ਨੇ ਤੇ ਕੁਲਬੀਰ ਜ਼ੀਰਾ ਨੇ ADGP ਲਾਅ ਐਂਡ ਆਰਡਰ ਨੂੰ ਆਪਣੀ ਸ਼ਿਕਾਇਤ ਦਿੱਤੀ ਹੈ। ਮੇਰੇ ਨਾਲ ਇੱਕ ਵਾਰ ਫਿਰ ਸਾਡੇ ਸਹਿਯੋਗੀ ਮਲਕੀਤ ਸਿੰਘ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਲਾਂਕਿ ਕੁਲਬੀਰ ਸਿੰਘ ਜ਼ੀਰਾ ਇਸ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਸੀ। ਕੋਈ ਪਤਾ ਲੱਗ ਸਕਿਆ ਹੈ ਤੱਕ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ?